ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani MK TV ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਨਮਕ ਦਾ ਇੱਕ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ ਜੀ। ਇਹ ਉਪਾਅ ਉਹਨਾਂ ਲੋਕਾਂ ਦੇ ਲਈ ਹੈ ਜਿਨ੍ਹਾਂ ਦੇ ਸਿਰ ਉੱਤੇ ਕਾਫੀ ਜ਼ਿਆਦਾ ਕਰਜ਼ਾ ਚੜ੍ਹ ਗਿਆ ਹੈ ਤੇ ਕਰਜ਼ਾ ਉਤਰਨ ਦਾ ਨਾਮ ਹੀ ਨਹੀਂ ਲੈ ਰਿਹਾ। ਉਹ ਸਿਰਫ 3 ਵਾਰ ਹੀ ਇਸ ਉਪਾਅ ਨੂੰ ਕਰ ਲੈਣ ਤਾਂ ਉਹਨਾਂ ਦਾ ਕਰੋੜਾਂ ਦਾ ਕਰਜ਼ਾ ਵੀ ਦੂਰ ਹੋ ਜਾਵੇਗਾ। ਸੰਗਤ ਜੀ, ਇਸ ਉਪਾਅ ਨੂੰ ਅਸੀਂ ਕਿਹੜੇ ਦਿਨ, ਕਿਹੜੇ ਵਾਰ ਕਰਨਾ ਹੈ, ਕਿੰਨਾ ਸਮਾਂ ਕਰਨਾ ਹੈ ਤੇ ਕਿਹੜੀ ਚੀਜ਼ ਦੀ ਜ਼ਰੂਰਤ ਹੈ, ਇਹ ਉਪਾਅ ਕਰਨ ਦੇ ਲਈ ਅਸੀਂ ਕਿਹੜੀ ਵਿਧੀ ਨੂੰ ਵਰਤਣਾ ਹੈ, ਸਾਧ ਸੰਗਤ ਜੀ, ਸਾਰੀ ਹੀ ਜਾਣਕਾਰੀ ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ ਜੀ। ਇਸ ਲਈ ਸੰਗਤ ਜੀ, ਹੱਥ ਜੋੜ ਕੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਪੂਰਾ ਧਿਆਨ ਦੇ ਨਾਲ ਅੰਤ ਤੱਕ ਜ਼ਰੂਰ ਸਰਵਣ ਕਰ ਲੈਣਾ ਜੀ, ਕਿਉਂਕਿ ਤੁਹਾਡੇ ਲਈ ਇਹ ਬਹੁਤ ਹੀ ਜ਼ਿਆਦਾ ਖਾਸ ਵੀਡੀਓ ਹੋਣ ਵਾਲੀ ਹੈ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ, ਕਿਉਂਕਿ ਤੁਹਾਡੇ ਇੱਕ ਸ਼ੇਅਰ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਜੀ ਲਿਖ ਕੇ ਗੁਰੂ ਚਰਨਾਂ ਵਿੱਚ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਵਾਹਿਗੁਰੂ ਅਕਾਲ ਪੁਰਖ ਜੀ ਦੀ ਕਿਰਪਾ ਹਮੇਸ਼ਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਦੇ ਉੱਪਰ ਬਣ ਜਾਵੇ ਤੇ ਤੁਹਾਡਾ ਘਰ ਖੁਸ਼ੀਆਂ ਅਤੇ ਬਰਕਤਾਂ ਦੇ ਨਾਲ ਭਰਪੂਰ ਹੋ ਜਾਵੇ। ਤਾਂ ਸਾਧ ਸੰਗਤ ਜੀ, ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਹਰੇਕ ਮਾਤਾ ਪਿਤਾ ਚਾਹੁੰਦੇ ਹਨ ਕਿ ਉਹਨਾਂ ਦੇ ਬੱਚੇ ਜੋ ਵੀ ਚੀਜ਼ ਮੰਗਣ, ਜੋ ਵੀ ਸਹੂਲਤ ਉਹ ਉਹਨਾਂ ਨੂੰ ਦੇ ਸਕਣ, ਉਹਨਾਂ ਦੀਆਂ ਸਾਰੀਆਂ ਹੀ ਜ਼ਰੂਰਤਾਂ ਪੂਰੀਆਂ ਕਰਨ। ਮਾਤਾ ਪਿਤਾ ਆਪਣੇ ਲਈ ਕਦੇ ਵੀ ਕੁਝ ਨਹੀਂ ਖਰੀਦਦੇ, ਪਰ ਬੱਚਿਆਂ ਦੇ ਲਈ ਹਰ ਇੱਕ ਚੀਜ਼ ਉਹ ਖਰੀਦਣਾ ਚਾਹੁੰਦੇ ਨੇ। ਉਹਨਾਂ ਦੀ ਹਰੇਕ ਇੱਛਾ, ਮਨੋਕਾਮਨਾ ਉਹਨਾਂ ਦੀ ਪੂਰੀ ਕਰਨਾ ਚਾਹੁੰਦੇ ਹਨ। ਹਰੇਕ ਮਾਂ-ਬਾਪ ਨੂੰ ਹੁੰਦਾ ਹੈ ਕਿ ਉਹਨਾਂ ਦਾ ਬੱਚਾ ਕਿਸੇ ਵੀ ਚੀਜ਼ ਦੇ ਲਈ ਨਾ ਤਰਸੇ, ਜਿਹੜੀ ਚੀਜ਼ ਦੀ ਉਹਨਾਂ ਨੂੰ ਜ਼ਰੂਰਤ ਹੈ ਉਹ ਉਸ ਨੂੰ ਮਿਲ ਜਾਵੇ। ਉਹਨਾਂ ਦਾ ਕਹਿਣ ਦਾ ਭਾਵ ਇਹ ਹੈ ਕਿ ਹਰ ਇੱਕ ਮਾਤਾ-ਪਿਤਾ ਨਹੀਂ ਚਾਹੁੰਦਾ ਕਿ ਮੇਰਾ ਬੱਚਾ ਦੂਸਰੇ ਬੱਚੇ ਵੱਲ ਵੇਖ ਕੇ ਕਿਸੇ ਵੀ ਚੀਜ਼ ਤੋਂ ਆਪਣਾ ਮਨ ਉਦਾਸ ਕਰੇ। ਇਸ ਦੇ ਨਾਲ ਹਰ ਇੱਕ ਮਾਤਾ-ਪਿਤਾ ਚਾਹੁੰਦਾ ਹੈ ਕਿ ਆਪਣੇ ਬੱਚਿਆਂ ਦੇ ਵਿਆਹ ਦੇ ਸਮੇਂ ਅਸੀਂ ਖੁੱਲ੍ਹਾ ਖਰਚਾ ਕਰੀਏ ਤੇ ਖੁਸ਼ੀਆਂ ਮਨਾਈਏ। ਇਸ ਤੋਂ ਇਲਾਵਾ ਜੇਕਰ ਵਿਅਕਤੀ ਦੇ ਸਿਰ ਦੇ ਉੱਪਰ ਕਰਜ਼ਾ ਹੈ, ਇੰਨਾ ਜ਼ਿਆਦਾ ਕਰਜ਼ਾ ਹੈ ਕਿ ਸਾਰੇ ਸੁਪਨੇ ਅੱਖਾਂ ਦੇ ਸਾਹਮਣੇ ਰੁਲਦੇ ਨਜ਼ਰ ਆਉਂਦੇ ਹਨ, ਪਰ ਇਹ ਪ੍ਰੋਬਲਮ ਮੁਸ਼ਕਲ ਦਾ ਇੱਕੋ ਇੱਕ ਸੰਗਤ ਜੀ ਹੱਲ ਹੈ। ਕਈ ਘਰਾਂ ਦੇ ਵਿੱਚ ਬਹੁਤ ਸਾਰੇ ਉਪਾਅ ਕੀਤੇ ਜਾਂਦੇ ਹਨ ਤੇ ਇਹਨਾਂ ਉਪਾਵਾਂ ਨੂੰ ਕਰਨ ਦੇ ਨਾਲ ਸਾਡੇ ਸਿਰ ਤੇ ਕਿਸੇ ਵੀ ਕਿਸਮ ਦਾ 1 ਰੁਪਏ ਦਾ ਵੀ ਕਰਜ਼ਾ ਨਹੀਂ ਰਹਿੰਦਾ। ਤੇ ਸੰਗਤ ਜੀ, ਨਮਕ ਦੇ ਕਈ ਐਸੇ ਉਪਾਅ ਹਨ ਜੋ ਸਾਡੇ ਕਰਜ਼ੇ ਵਰਗੀ ਸਮੱਸਿਆ ਨੂੰ ਦੂਰ ਕਰ ਸਕਦੇ ਹਨ। ਨਮਕ ਸਿਰਫ ਸਾਡੀ ਸਬਜ਼ੀ ਰੋਟੀ ਦਾ ਸਵਾਦ ਨਹੀਂ ਵਧਾਉਂਦਾ, ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜਿਹੜੇ ਨਮਕ ਦੇ ਨਾਲ ਕੀਤੇ ਜਾਣ ਵਾਲੇ ਉਪਾਅ ਹਨ, ਉਹ ਹੱਦ ਤੋਂ ਜ਼ਿਆਦਾ ਲੋਕਾਂ ਨੂੰ ਇਹ ਉਪਾਅ ਦੇ ਬਾਰੇ ਕੁਝ ਨਹੀਂ ਪਤਾ ਹੁੰਦਾ। ਸੰਗਤ ਜੀ, ਬਹੁਤ ਸਾਰੇ ਲੋਕ ਅਜਿਹੇ ਹੁੰਦੇ ਹਨ ਜੋ ਕਿ ਮਹੀਨੇ, 2 ਮਹੀਨੇ, 3 ਮਹੀਨਿਆਂ ਦੇ ਬਾਅਦ ਆਪਣਾ vaastudosh ਕਢਵਾਉਂਦੇ ਹਨ, ਜਿਸ ਦੇ ਨਾਲ ਉਹ ਆਪਣੇ ਘਰ ਦੇ ਵਿੱਚ ਨਮਕ ਦੇ ਕੁਝ ਉਪਾਅ ਕਰਦੇ ਹਨ। ਇਹ ਉਪਾਅ ਕਰਨ ਦੇ ਨਾਲ ਉਹ ਕਰੋੜਪਤੀ ਬਣ ਜਾਂਦੇ ਹਨ ਤੇ ਉਪਾਅ ਕਰਨ ਦੇ ਨਾਲ ਉਹਨਾਂ ਦੇ ਸਿਰ ਤੋਂ ਕਰਜ਼ਾ ਵੀ ਉਤਰ ਜਾਂਦਾ ਹੈ। ਸੋ ਇਸੇ ਤਰ੍ਹਾਂ ਬਹੁਤ ਸਾਰੇ ਲੋਕਾਂ ਦਾ ਇਹੀ ਕਹਿਣਾ ਹੈ ਕਿ ਅਸੀਂ ਬਹੁਤ ਹੀ ਜ਼ਿਆਦਾ ਮਿਹਨਤ ਕਰਦੇ ਹਾਂ, ਮਿਹਨਤ ਕਰਨ ਦੇ ਬਾਅਦ ਵੀ ਸਾਡੇ ਘਰ ਦੇ ਵਿੱਚ ਪੈਸਾ ਨਹੀਂ ਰੁਕਦਾ, ਸਾਡੇ ਸਿਰ ਦੇ ਉੱਪਰ ਬਹੁਤ ਜ਼ਿਆਦਾ ਕਰਜ਼ਾ ਹੈ। ਉਹਨਾਂ ਦਾ ਇਹ ਮੰਨਣਾ ਹੁੰਦਾ ਹੈ ਕਿ ਅਸੀਂ ਇੱਕ ਵਿਅਕਤੀ ਦੇ ਪੈਸੇ ਦੂਸਰੇ ਵਿਅਕਤੀ ਦੇ ਜੋ ਪੈਸੇ ਨੇ ਉਹ ਸਿਰ ਚੜ੍ਹ ਜਾਂਦੇ ਨੇ। ਕਹਿਣ ਤੋਂ ਭਾਵ ਕਿ ਇੱਕ ਕਰਜ਼ਾ ਉਤਾਰਦੇ ਹਾਂ ਤੇ ਦੂਸਰਾ ਸਿਰ ਤੇ ਚੜ੍ਹ ਜਾਂਦਾ ਹੈ। ਇਸ ਤਰੀਕੇ ਦੇ ਨਾਲ ਜੇਕਰ ਤੁਹਾਡੇ ਘਰ ਵਿੱਚ ਪੈਸੇ ਦੀ ਤੰਗੀ ਚੱਲ ਰਹੀ ਹੈ, ਉਹ ਮਿਹਨਤ ਕਦੇ ਵੀ ਤੁਹਾਡੇ ਉੱਪਰ ਕਰਜ਼ਾ ਚੜ੍ਹ ਰਿਹਾ ਹੈ ਤਾਂ ਇੰਨੀ ਮਿਹਨਤ ਕਰਨ ਦੇ ਬਾਵਜੂਦ ਵੀ ਕਰਜ਼ਾ ਚੜ੍ਹਦਾ ਜਾ ਰਿਹਾ ਹੈ, ਉਤਰਨ ਦਾ ਨਾਮ ਨਹੀਂ ਲੈਂਦਾ, ਤਾਂ ਫਿਰ ਤੁਸੀਂ ਕੀ ਕਰਨਾ ਹੈ? ਤੁਹਾਨੂੰ ਘਬਰਾਉਣ ਦੀ ਜ਼ਰੂਰਤ ਨਹੀਂ। ਬਸ ਇਹ ਨਮਕ ਦੇ ਨਾਲ ਤੁਸੀਂ ਉਪਾਅ ਕਰ ਲੈਣੇ ਹਨ। 3 ਦਿਨਾਂ ਦੇ ਅੰਦਰ ਅੰਦਰ ਤੁਹਾਨੂੰ ਇਸ ਉਪਾਅ ਦਾ ਰਿਜ਼ਲਟ ਮਿਲੇਗਾ। ਕਈ ਲੋਕਾਂ ਦਾ ਇਹ ਵੀ ਕਹਿਣਾ ਹੁੰਦਾ ਹੈ ਕਿ ਅਸੀਂ ਤਾਂ ਕਦੇ ਕਰਜ਼ਾ ਵੀ ਨਹੀਂ ਲਿਆ। ਬਹੁਤ ਸਾਰੇ ਲੋਕਾਂ ਨੇ ਅਜਿਹੇ ਹਨ ਜਿਨ੍ਹਾਂ ਨੇ ਕਦੀ ਕਰਜ਼ਾ ਵੀ ਨਹੀਂ ਲਿਆ, ਉਹਨਾਂ ਦੀ ਆਮਦਨ ਵੀ ਸਾਡੇ ਜਿੰਨੀ ਹੈ, ਉਹਨਾਂ ਦੇ ਸਿਰ ਉੱਪਰ 1 ਰੁਪਏ ਦਾ ਕਰਜ਼ਾ ਵੀ ਨਹੀਂ ਹੁੰਦਾ। ਇਸ ਦਾ ਮਤਲਬ ਕੀ ਹੁੰਦਾ ਹੈ ਕਿ ਸਾਡੇ ਘਰ ਦੇ ਵਿੱਚ vaastudosh ਲੱਗਾ ਹੁੰਦਾ ਹੈ ਜੋ ਸਾਡੇ ਘਰ ਨੂੰ ਅੱਗੇ ਨਹੀਂ ਵਧਣ ਦਿੰਦਾ। ਕਈ ਲੋਕ ਇਸ ਚੀਜ਼ ਨੂੰ ਵਹਿਮ ਭਰਮ ਵੀ ਮੰਨਦੇ ਨੇ ਤੇ ਜੋ ਲੋਕ ਇਸ ਨੂੰ ਵਹਿਮ ਭਰਮ ਨਹੀਂ ਸਮਝਦੇ, ਉਹ ਇਸ ਉਪਾਅ ਨੂੰ ਕਰਕੇ ਆਪਣੀ ਜ਼ਿੰਦਗੀ ਦੇ ਸਾਰੇ ਹੀ ਦੁੱਖਾਂ ਤੋਂ ਮੁਕਤ ਹੋ ਜਾਂਦੇ ਹਨ। ਉਹਨਾਂ ਦੀ ਜ਼ਿੰਦਗੀ ਵਿੱਚੋਂ ਸਾਰੇ ਦੁੱਖ ਦਲਿੱਦਰ ਦੂਰ ਹੋ ਜਾਂਦੇ ਨੇ। ਇਸੇ ਹੀ ਤਰੀਕੇ ਦੇ ਨਾਲ ਜੇਕਰ ਤੁਸੀਂ ਨਮਕ ਦੇ ਨਾਲ ਛੋਟੇ-ਛੋਟੇ ਉਪਾਅ ਕਰ ਲੈਂਦੇ ਹੋ ਤਾਂ 3 ਰਾਤਾਂ ਵਿੱਚ ਇਹ ਤੁਹਾਨੂੰ ਸਾਰਾ ਰਿਜ਼ਲਟ ਮਿਲ ਜਾਵੇਗਾ। ਨਵੀਂ ਇੱਕ ਅਜਿਹੀ ਚੀਜ਼ ਜਿਸ ਤਰ੍ਹਾਂ ਉਪਾਅ ਵਿਅਕਤੀ ਤੁਹਾਨੂੰ ਦੱਸਦਾ ਹੈ, ਕਹਿਣ ਤੋਂ ਭਾਵ ਕਿ ਪੰਡਤ ਹੋਵੇ ਚਾਹੇ ਜਿਸ ਕੋਲ ਵੀ ਅਸੀਂ ਕਿਸੇ ਉਪਾਅ ਨੂੰ ਕਰਨ ਲਈ ਜਾਂਦੇ ਹਾਂ, ਹਰ ਇੱਕ ਵਿਅਕਤੀ ਸਾਨੂੰ ਨਮਕ ਦਾ ਉਪਾਅ ਜ਼ਰੂਰ ਦੱਸਦਾ ਹੈ। ਨਮਕ ਦੀ ਇੱਕ ਚੁਟਕੀ ਹੀ ਨਮਕ ਦੇ ਨਾਲ ਕੀਤਾ ਗਿਆ ਉਪਾਅ ਸਾਡੇ ਘਰ ਦੇ ਵਿੱਚ ਲੱਗੇ ਹੋਏ ਵੱਡੇ ਵੱਡੇ ਵਾਸਤੂ ਦੋਸ਼ਾਂ ਨੂੰ ਠੀਕ ਕਰ ਦਿੰਦਾ ਹੈ। ਸਭ ਤੋਂ ਪਹਿਲੇ ਉਪਾਅ ਦੀ ਗੱਲ ਕਰਦੇ ਹਾਂ। ਇਹ ਉਪਾਅ ਖਾਸ ਕਰਕੇ ਹਰ ਇੱਕ ਭੈਣ ਭਰਾ ਨੂੰ ਪਤਾ ਹੋਵੇਗਾ।
2 ਚਮਚ ਨਮਕ ਲੈਣਾ ਹੈ। ਨਮਕ ਜਿਹੜਾ ਤੁਸੀਂ ਰਸੋਈ ਵਿੱਚ ਪਿਆ ਹੋਵੇਗਾ, ਉਹੀ ਨਮਕ ਤੁਸੀਂ ਉਪਾਅ ਕਰਨ ਦੇ ਲਈ ਵਰਤ ਸਕਦੇ ਹੋ। ਤੁਸੀਂ ਨਮਕ ਲੈਂਦੇ ਸਮੇਂ 2 ਚਮਚ ਨਮਕ ਨੂੰ ਤੁਸੀਂ ਲਾਲ ਰੰਗ ਦੇ ਕੱਪੜੇ ਦੇ ਵਿੱਚ ਪਾ ਕੇ ਇੱਕ ਪੋਟਲੀ ਤਿਆਰ ਕਰ ਲੈਣੀ ਹੈ ਤੇ ਆਪਣੇ ਘਰ ਦੇ ਵਿੱਚ ਜਿੰਨੇ ਵੀ ਕੋਨੇ ਦੇ ਕਮਰਿਆਂ ਦੇ ਕੋਨੇ ਹਨ, ਉੱਥੇ ਤੁਸੀਂ ਲਟਕਾ ਦੇਣੇ ਹਨ। ਜਾਂ ਫਿਰ ਤੁਸੀਂ ਇਸ ਨਮਕ ਨੂੰ ਲੈ ਕੇ ਸਾਰੇ ਕਮਰਿਆਂ ਦੇ ਵਿੱਚ ਇੱਕ ਚੱਕਰ ਕੱਟਣਾ ਹੈ। ਇਸ ਨਾਲ ਸਭ ਤੋਂ ਪਹਿਲਾਂ ਲਾਸਟ ਵਾਲੇ ਕਮਰੇ ਤੋਂ ਤੁਸੀਂ ਸ਼ੁਰੂ ਹੋਣਾ ਹੈ ਤੇ ਬਾਹਰ ਨੂੰ ਆਉਣਾ ਹੈ। ਇਹ ਨਹੀਂ ਕਿ ਬਾਹਰ ਤੋਂ ਲੱਗਣਾ ਹੈ ਤੇ ਅੰਦਰ ਨੂੰ ਜਾਣਾ ਹੈ। ਇਸੇ ਹੀ ਤਰੀਕੇ ਨਾਲ ਤੁਸੀਂ ਉਪਾਅ ਨਹੀਂ ਕਰਨਾ। ਤੁਸੀਂ ਸਭ ਤੋਂ ਪਹਿਲਾਂ ਲਾਸਟ ਵਾਲੇ ਕਮਰੇ ਤੋਂ ਸ਼ੁਰੂ ਹੋ ਕੇ ਤੇ ਬਾਹਰ ਵੱਲ ਨੂੰ ਆਉਣਾ ਹੈ। ਇਹ ਉਪਾਅ ਕਰਦੇ ਸਮੇਂ ਜੋ ਕਿ ਤੁਹਾਡੇ ਘਰ ਦੀ ਜਿੰਨੀ ਵੀ ਨੈਗੇਟਿਵ ਐਨਰਜੀ ਹੈ, ਉਹ ਇਸ ਨਮਕ ਦੇ ਵਿੱਚ ਸਮਾ ਕੇ ਤੁਹਾਡੇ ਘਰ ਤੋਂ ਬਾਹਰ ਆ ਜਾਵੇਗੀ। ਇਸੇ ਤਰ੍ਹਾਂ ਕਰਨ ਤੋਂ ਬਾਅਦ ਦੇ ਵਿੱਚ ਉਹ ਨਮਕ ਜਿਹੜਾ ਤੁਸੀਂ ਲਾਲ ਰੰਗ ਦੇ ਕੱਪੜੇ ਦੇ ਵਿੱਚ ਬੰਨਿਆ ਹੋਇਆ ਸੀ, ਉਸ ਨੂੰ ਆਪਣੇ ਘਰ ਦੇ ਬਿਲਕੁਲ ਸੈਂਟਰ ਵਿੱਚ ਥੋੜਾ ਜਿਹਾ ਟੋਆ ਪੁੱਟ ਕੇ ਉੱਥੇ ਤੁਸੀਂ ਦੱਬ ਦੇਣਾ ਹੈ ਤੇ ਫਿਰ ਤੁਸੀਂ ਬੋਲਣਾ ਹੈ ਕਿ ਜਿਹੜੀ ਸਾਡੇ ਘਰ ਦੀ ਜਿੰਨੀ ਵੀ ਨੈਗੇਟਿਵ ਐਨਰਜੀ ਸੀ, ਉਹ ਸਾਰੀ ਹੀ ਊਰਜਾ, ਮਾੜੀ ਊਰਜਾ ਜੋ ਹੈ ਇਸ ਨਮਕ ਦੇ ਵਿੱਚ ਆ ਗਈ। ਇਸ ਨੂੰ ਅਸੀਂ ਮਿੱਟੀ ਵਿੱਚ ਦੱਬ ਕੇ ਮਿੱਟੀ ਹੀ ਬਣਾ ਦਿੱਤਾ ਹੈ। ਹੁਣ ਦੁਨੀਆ ਦੀ ਕੋਈ ਵੀ ਤਾਕਤ ਸਾਡੇ ਘਰ ਦੇ ਵਿੱਚ ਨੈਗੇਟਿਵ ਪ੍ਰਭਾਵ ਨਹੀਂ ਪਾ ਸਕਦੀ। ਇਹ ਉਹ ਆਪਾਂ ਸਿਰਫ ਉਹੀ ਲੋਕ ਕਰਦੇ ਹਨ ਜਿਨ੍ਹਾਂ ਦੇ ਘਰ ਦੇ ਵਿੱਚ vaastudosh ਲੱਗਾ ਹੁੰਦਾ ਹੈ। ਇਹ ਉਪਾਅ ਉਹੀ ਲੋਕ ਕਰਦੇ ਨੇ। vaastudosh ਨੂੰ ਇਹ ਠੀਕ ਕਰ ਦਿੰਦਾ ਹੈ ਤੇ ਜਿਸ ਕਰਕੇ ਸਾਡੇ ਘਰ ਦੇ ਵਿੱਚ ਆ ਰਹੀਆਂ ਮੁਸ਼ਕਲਾਂ, ਪਰੇਸ਼ਾਨੀਆਂ, ਪ੍ਰੋਬਲਮਸ ਉਹ ਸਾਰੀਆਂ ਦੂਰ ਹੋ ਜਾਂਦੀਆਂ ਨੇ। ਇਹ ਸੀ ਪਹਿਲਾ ਉਪਾਅ ਤੇ ਹੁਣ ਗੱਲ ਕਰਦੇ ਹਾਂ ਦੂਸਰੇ ਉਪਾਅ ਦੀ। ਇਹ ਉਪਾਅ ਤੁਸੀਂ ਨਮਕ ਦੇ ਨਾਲ 2 ਲੌਂਗ ਲੈ ਕੇ ਕਰਨਾ ਹੈ। ਇਹ ਉਪਾਅ ਜਿਹੜੇ ਘਰ ਦੇ ਵਿੱਚ ਕਰਜ਼ੇ ਵਰਗੀ ਸਮੱਸਿਆ ਦੂਰ ਨਹੀਂ ਹੁੰਦੀ, ਉਹ ਇਸ ਉਪਾਅ ਨੂੰ ਕਰਨ, ਕਿਉਂਕਿ ਇਹ ਕਰਜ਼ੇ ਦੇ ਲਈ ਬਹੁਤ ਹੀ ਜ਼ਿਆਦਾ ਅਸਰਦਾਰ ਮੰਨਿਆ ਗਿਆ ਹੈ। ਤੇ ਇਸ ਨਾਲ ਇਹ ਇਸ ਕਰਕੇ ਵੀ ਕੀਤਾ ਜਾਂਦਾ ਹੈ ਕਿ ਕਈ ਵਾਰ ਸਾਡੇ ਘਰ ਦੇ ਉੱਪਰ ਕੋਈ ਵਿਅਕਤੀ ਛੋਟੀ-ਮੋਟੀ ਤਾਂਤਰਿਕ ਵਿੱਦਿਆ ਵੀ ਕਰਵਾ ਦਿੰਦਾ ਹੈ, ਜਿਸ ਦੇ ਨਾਲ ਸਾਡੇ ਘਰ ਦੇ ਵਿੱਚੋਂ ਕਰਜ਼ਾ ਬਿਲਕੁਲ ਵੀ ਖਤਮ ਹੋਣ ਦਾ ਨਾਮ ਨਹੀਂ ਲੈਂਦਾ। ਇਸੇ ਤਰ੍ਹਾਂ ਅਸੀਂ ਜੇਕਰ ਨਮਕ ਦੇ ਨਾਲ 2 ਲੌਂਗ ਲੈ ਕੇ ਇੱਕ ਛੋਟਾ ਜਿਹਾ ਉਪਾਅ ਕਰਦੇ ਹਾਂ, ਪਰ ਇਹ ਉਪਾਅ ਕਰਨ ਤੋਂ ਪਹਿਲਾਂ ਤੁਸੀਂ ਇਸ ਗੱਲ ਦਾ ਜ਼ਰੂਰ ਧਿਆਨ ਰੱਖਣਾ, ਕਿਸੇ ਉਪਾਅ ਨੂੰ ਕਰਨ ਦੇ ਦੁਆਰਾ ਇਸ ਨੂੰ ਘਰ ਦੇ ਮੋਢੀ ਦੇ ਦੁਆਰਾ ਕੀਤਾ ਜਾ ਸਕਦਾ ਹੈ, ਜਿਹੜਾ ਘਰ ਦਾ ਮੇਨ ਮੁਖੀ ਹੁੰਦਾ ਹੈ। ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਕੀ ਕਰਨਾ ਹੈ ਕਿ ਇੱਕ ਕਾਲੇ ਰੰਗ ਦਾ ਕੱਪੜਾ ਲੈਣਾ ਹੈ ਤੇ ਉਸ ਦੇ ਵਿੱਚ ਤੁਸੀਂ 2-3 ਚੁਟਕੀਆਂ ਨਮਕ ਦੀਆਂ ਪਾਉਣੀਆਂ ਨੇ ਤੇ ਵਿੱਚ ਤੁਸੀਂ 2 ਲੌਂਗ ਰੱਖ ਲੈਣੇ ਹਨ। ਲੌਂਗ ਬਿਲਕੁਲ ਸਾਬਤ ਤੇ ਸਾਫ਼ ਸੁਥਰੇ ਫੁੱਲ ਵਾਲੇ ਹੋਣੇ ਚਾਹੀਦੇ ਨੇ।
ਇਸ ਉਪਾਅ ਨੂੰ ਕਰਨ ਤੋਂ ਬਾਅਦ ਵਿੱਚ ਇਸ ਲਈ ਤੁਸੀਂ ਗੰਢ ਮਾਰ ਲੈਣੀ ਹੈ ਤੇ ਇੱਕ ਪੋਟਲੀ ਤਿਆਰ ਕਰ ਲੈਣੀ ਆ। ਇਹ ਕਰਨ ਤੋਂ ਬਾਅਦ ਵਿੱਚ ਜਿਹੜੀ ਜਗ੍ਹਾ ਦੀ ਤੁਸੀਂ ਆਪਣੇ ਘਰ ਦੇ ਪੈਸੇ ਰੱਖਦੇ ਹੋ, ਫਿਰ ਜਿਹੜਾ ਤੁਹਾਡੇ ਘਰ ਦਾ ਮੇਨ ਮੁਖੀ ਹੁੰਦਾ ਆ, ਜੋ ਵੀ ਤੁਹਾਡੇ ਘਰ ਦਾ ਮੇਨ ਮੁਖੀ ਜੋ ਕਿ ਜ਼ਿਆਦਾ ਮਿਹਨਤ ਕਰਕੇ ਜ਼ਿਆਦਾ ਪੈਸੇ ਕਮਾਉਂਦਾ, ਉਸ ਦੇ ਸਿਰ ਦੇ ਉੱਪਰੋਂ 7 ਵਾਰ ਵਾਰ ਕੇ ਐਤਵਾਰ ਦੀ ਰਾਤ ਨੂੰ ਤੁਸੀਂ ਆਪਣੇ ਘਰ ਦੇ ਮੇਨ ਦਰਵਾਜ਼ੇ ਦੀਆਂ ਜੜ੍ਹਾਂ, ਕਹਿਣ ਤੋਂ ਭਾਵ ਕਿ ਮੇਨ ਗੇਟ ਦੇ ਤੁਸੀਂ ਅੱਗੇ ਦੱਬ ਦੇਣਾ ਹੈ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਪੈਸਿਆਂ ਦੇ ਉੱਪਰ ਜਾਂ ਘਰ ਦੇ ਉੱਪਰ ਕਿਸੇ ਦਾ ਕੁਝ ਕੀਤਾ ਕਰਵਾਇਆ ਹੋਵੇਗਾ ਤੇ ਉਹ ਦੂਰ ਹੋ ਜਾਵੇਗਾ, ਜਿਸ ਦੇ ਨਾਲ ਤੁਸੀਂ ਆਸਾਨੀ ਦੇ ਨਾਲ ਕਰਜ਼ੇ ਤੋਂ ਮੁਕਤ ਹੋ ਜਾਓਗੇ। ਇਸ ਉਪਾਅ ਨੂੰ ਕਰਦੇ ਸਮੇਂ ਤੁਸੀਂ ਆਹ ਗੱਲਾਂ ਹਮੇਸ਼ਾ ਯਾਦ ਰੱਖਣੀਆਂ ਕਿ ਕਿਸੇ ਨੂੰ ਉਪਾਅ ਦੇ ਬਾਰੇ ਬਿਲਕੁਲ ਵੀ ਨਹੀਂ ਦੱਸਣਾ, ਕਿਉਂਕਿ ਇਹ ਜਿਹੜੇ ਉਪਾਅ ਹੁੰਦੇ ਨੇ ਇਹ ਵਾਸਤੂ ਸ਼ਾਸਤਰਾਂ ਦੀਆਂ ਅਧੀਨ ਕੀਤੇ ਜਾਂਦੇ ਹਨ ਤੇ ਜਦੋਂ ਅਸੀਂ ਇਹਨਾਂ ਬਾਰੇ ਕਿਸੇ ਨੂੰ ਦੱਸਦੇ ਹਾਂ, ਇਹਨਾਂ ਦੀ ਜਿਹੜੀ ਐਨਰਜੀ ਹੁੰਦੀ ਹੈ ਉਹ ਖਤਮ ਹੋ ਜਾਂਦੀ ਹੈ, ਇਹ ਆਪਣੀ ਤਾਕਤ ਗਵਾ ਬੈਠਦੇ ਹਨ। ਕਹਿਣ ਤੋਂ ਭਾਵ ਕਿ ਇਹਨਾਂ ਦਾ ਖਾਤਮਾ ਹੋ ਜਾਂਦਾ ਹੈ, ਇਹ ਆਪਣਾ ਅਸਰ ਕਰਨਾ ਬੰਦ ਕਰ ਦਿੰਦੇ ਹਨ। ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਦੂਸਰਾ ਉਪਾਅ ਸੀ ਇਹ, ਤੇ ਹੁਣ ਗੱਲ ਕਰਦੇ ਹਾਂ ਤੀਸਰੇ ਉਪਾਅ ਦੀ, ਜੋ ਕਿ ਬਹੁਤ ਹੀ ਜ਼ਿਆਦਾ ਅਸਰਦਾਰ ਹੋਣ ਵਾਲਾ ਹੈ। ਜੇਕਰ ਤੁਸੀਂ ਘਰ ਦੇ ਵਿੱਚ ਪੋਚਾ ਲਗਾਉਂਦੇ ਹੋ, ਜਿਹੜਾ ਪੋਚੇ ਵਾਲਾ ਪਾਣੀ ਹੁੰਦਾ ਹੈ, ਉਸ ਪਾਣੀ ਦੇ ਵਿੱਚ ਤੁਸੀਂ 4 ਤੋਂ 5 ਚਮਚ ਨਮਕ ਦੇ ਪਾ ਲੈਣੇ ਤੇ ਉਸ ਨੂੰ ਚੰਗੀ ਤਰ੍ਹਾਂ ਹਿਲਾ ਕੇ ਤੇ ਮਿਕਸ ਕਰ ਲੈਣਾ। ਇਸ ਪਾਣੀ ਦੇ ਨਾਲ ਘਰ ਦੇ ਵਿੱਚ ਪੋਚਾ ਲਗਾਉਣਾ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੀ ਸ਼ੁੱਧਤਾ ਹੋਵੇਗੀ ਤੇ ਨਾਲ ਹੀ ਤੁਹਾਡੇ ਘਰ ਦੇ ਵਿੱਚ ਜੋ ਪ੍ਰਵੇਸ਼ ਕਰੀ ਬੈਠੀ ਨੈਗੇਟਿਵ ਐਨਰਜੀ ਉਹ ਵੀ ਦੂਰ ਹੋ ਜਾਵੇਗੀ। ਇਸ ਦੇ ਨਾਲ ਤੁਸੀਂ ਛੋਟਾ ਜਿਹਾ ਉਪਾਅ ਇੱਕ ਹੋਰ ਕਰਨਾ ਹੈ ਕਿ ਇੱਕ ਗਲਾਸ ਤੁਸੀਂ ਪਾਣੀ ਦਾ ਲੈਣਾ ਹੈ ਤੇ ਉਸ ਦੇ ਵਿੱਚ ਤੁਸੀਂ ਇੱਕ ਚਮਚ ਨਮਕ ਦਾ ਪਾ ਲੈਣਾ ਹੈ ਤੇ ਇਸ ਨੂੰ ਘੋਲ ਕੇ ਤੇ ਉਸ ਪਾਣੀ ਦਾ ਛਿੜਕਾਅ ਜਿਹੜਾ ਹੈ ਤੁਹਾਡੇ ਘਰ ਦੀ ਜੋ ਰਸੋਈ ਬਣੀ ਹੋਵੇਗੀ ਉਸ ਦੇ ਵਿੱਚ ਤੁਸੀਂ ਕਰਨਾ ਹੈ। ਇਹ ਕਰਨ ਤੋਂ ਬਾਅਦ ਵਿੱਚ ਤੁਹਾਡੇ ਘਰ ਦੀ ਰਸੋਈ ਵਿੱਚ ਜਿੰਨੀ ਵੀ ਨੈਗੇਟਿਵ ਐਨਰਜੀ ਹੋਵੇਗੀ ਸਾਰੀ ਖਤਮ ਹੋ ਜਾਵੇਗੀ ਤੇ ਨਾਲ ਹੀ ਨਾਲ ਜੋ ਵੀ ਤੁਹਾਡੀ ਰਸੋਈ ਦੇ ਵਿੱਚ ਖਾਣਾ ਬਣੇਗਾ ਉਹ ਬਹੁਤ ਹੀ ਜ਼ਿਆਦਾ ਸ਼ੁੱਧ ਹੋਵੇਗਾ, ਜਿਸ ਦੇ ਨਾਲ ਤੁਹਾਡੀ ਸਿਹਤ ਦਾ ਵੀ ਬਿਲਕੁਲ ਨੁਕਸਾਨ ਨਹੀਂ ਹੋਵੇਗਾ ਤੇ ਤੁਹਾਡੀ ਸਿਹਤ ਕਦੇ ਵੀ ਖਰਾਬ ਨਹੀਂ ਹੋਵੇਗੀ। ਭਾਵ ਕਿ ਤੁਹਾਡੇ ਘਰ ਦੇ ਵਿੱਚੋਂ ਬਿਮਾਰੀਆਂ ਵੀ ਦੂਰ ਚਲੀਆਂ ਜਾਣਗੀਆਂ, ਜੋ ਬਿਮਾਰੀਆਂ ਫੈਲਾਉਣ ਵਾਲੇ ਕੀਟਾਣੂ ਹੁੰਦੇ ਹਨ ਉਹ ਵੀ ਨਸ਼ਟ ਹੋ ਜਾਣਗੇ। ਸਾਰੇ ਬੈਕਟੀਰੀਆ ਹੀ ਇਸ ਨਮਕ ਵਾਲੇ ਪੋਚੇ ਦੇ ਪਾਣੀ ਦੇ ਨਾਲ ਘਰ ਤੋਂ ਬਾਹਰ ਚਲੇ ਜਾਣਗੇ ਤੇ ਫਿਰ ਕਦੇ ਵੀ ਵਾਪਸ ਨਹੀਂ ਆਉਣਗੇ। ਇਸ ਦੇ ਨਾਲ ਨਾਲ ਜਿੰਨੇ ਵੀ ਤੁਹਾਨੂੰ ਉਪਾਅ ਦੱਸੇ ਹਨ ਇਹਨਾਂ ਨੂੰ ਤੁਸੀਂ ਹਰ ਹਾਲ ਦੇ ਵਿੱਚ ਜ਼ਰੂਰ ਕਰਿਓ ਤੇ ਜੇਕਰ ਤੁਸੀਂ ਚਾਹੁੰਦੇ ਹੋ ਕਿ ਘਰ ਦੇ ਸਾਰੀਆਂ ਦੁੱਖ ਤਕਲੀਫਾਂ ਦੂਰ ਹੋ ਜਾਣ, ਤੁਹਾਡੇ ਘਰ ਵਿੱਚ ਖੁਸ਼ੀਆਂ ਹੋਣ, ਤਾਂ ਜ਼ਰੂਰ ਇਹ ਕਰਕੇ ਦੇਖਿਓ, ਅਜਮਾ ਕੇ ਦੇਖਿਓ, ਤੁਹਾਨੂੰ ਇਸ ਦਾ ਲਾਭ ਜ਼ਰੂਰ ਹੋਵੇਗਾ। ਸਾਧ ਸੰਗਤ ਜੀ, ਇਹ ਕੋਈ ਵਹਿਮ ਭਰਮ ਨਹੀਂ ਹਨ, ਇਹ ਘਰੇਲੂ ਉਪਾਅ ਹੁੰਦੇ ਹਨ ਤੇ ਇਹਨਾਂ ਨੂੰ ਅਸੀਂ ਆਪਣੇ ਫਾਇਦੇ ਦੇ ਲਈ ਕਰਦੇ ਹਾਂ। ਇਸ ਦੇ ਨਾਲ ਕਿਸੇ ਦਾ ਕੋਈ ਵੀ ਨੁਕਸਾਨ ਨਹੀਂ ਹੁੰਦਾ।
ਇਸ ਲਈ ਤੁਸੀਂ ਇਹਨਾਂ ਨੂੰ ਅਜਮਾ ਕੇ ਤੇ ਆਪਣੀਆਂ ਮੁਸ਼ਕਲਾਂ ਪਰੇਸ਼ਾਨੀਆਂ ਤੋਂ ਛੁਟਕਾਰਾ ਪਾ ਸਕਦੇ ਹੋ। ਤਾਂ ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਵਧੀਆ ਲੱਗੇ ਤਾਂ ਇਸ ਨੂੰ ਅੱਗੇ ਵੀ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਗੁਰੂ ਚਰਨਾਂ ਵਿੱਚ ਹਾਜ਼ਰੀ ਲਗਵਾ ਦਿਓ ਜੀ। ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।